ਸਤਿ ਸ੍ਰੀ ਅਕਾਲ ਜੀ, ਮੈਂ kabaddi ਖਿਡਾਰੀ Gaggi Mallah ਅਤੇ ਇਹ ਵੀਡੀਓ ਆਪ ਸਭ ਨੂੰ ਪਤਾ ਹੀ ਹੈ ਕਿ ਰਾਤ ਪਿੰਡ Bhagrana Chamkaur Sahib kabaddi ਦਾ ਟੂਰਨਾਮੈਂਟ ਜੋ ਵੀ ਹੋਇਆ, ਬਹੁਤ ਮਾੜਾ ਹੋਇਆ ਆਪਾਂ ਇਹ ਕਹਿੰਦੇ kabaddi ਦੇ ਲਈ। ਜੇ ਦੇਖਿਆ ਜਾਵੇ ਕੋਈ ਇਹ ਬਾਹਲਾ ਵੱਡਾ ਮੁੱਦਾ ਨਹੀਂ ਸੀਗਾ ਅਤੇ ਜਿਹਨੂੰ ਐਡਾ ਵੱਡਾ ਮੁੱਦਾ ਇਹ ਬਣਾ ਲਿਆ, ਟੂਰਨਾਮੈਂਟ ਕੈਂਸਲ ਕਰਨ ਤੱਕ ਦੀ ਲੋੜ ਪਈ। ਇਹ ਪੇਸ਼ੈਂਸ ਦੀ ਕਮੀ ਕਹਿ ਸਕਦੇ ਹਾਂ ਆਪਾਂ ਦੋਨਾਂ ਟੀਮਾਂ ਦੇ ਵਿੱਚ। ਚਲੋ ਇੱਕ ਟੀਮ ਮੰਨ ਲਓ ਸੱਟ ਲੱਗਦੀ ਆ ਰੇਡਰ ਦੇ ਅਤੇ ਵਾਹਿਗੁਰੂ ਨੇ ਨਹੀਂ ਲਿਖੀ ਸੀ ਜਿੱਤ, ਕਮੇਟੀ ਨੇ ਆਪਦੇ ਰੂਲਾਂ 'ਤੇ ਰਹੀ। ਦੂਜੀ ਟੀਮ ਵੱਡੇ ਪ੍ਰਾਈਜ਼ ਸੀ, ਕੰਬਾਈਨਾਂ ਸੀਗੀਆਂ। ਹਰ ਇੱਕ ਟੀਮ ਨੂੰ ਜਿੱਤ ਪਿਆਰੀ ਹੁੰਦੀ ਆ, ਜਿੱਤ ਕਿਹਨੂੰ ਨਹੀਂ ਪਿਆਰੀ ਹੁੰਦੀ। ਜਦੋਂ ਆਪਾਂ ਗਰਾਊਂਡ 'ਚੋਂ ਬਾਹਰ ਨਿਕਲ ਗਏ, ਆਪਾਂ ਫੈਸਲਾ ਪਹਿਲਾਂ ਲੈ ਚੁੱਕੇ ਹਾਂ ਵੀ ਕੋਈ ਚੱਕਰ ਨਹੀਂ ਗਾ ਵੀ ਸਾਡੇ ਰੇਡਰ ਦੇ ਸੱਟ ਲੱਗ ਗਈ ਵੀ ਅਸੀਂ ਮੈਚ ਨਹੀਂ ਖੇਡਣਾ। ਫਿਰ ਆਪਾਂ ਦੁਬਾਰਾ ਜਾਂਦੇ ਹਾਂ ਗਰਾਊਂਡ ਦੇ ਵਿੱਚ ਤਾਂ ਉੱਥੇ ਰੋਂਗ ਹੁੰਦੇ ਹਾਂ। ਅਤੇ ਜਿਹੜੀ ਮੰਨ ਲਓ ਵੀ ਆਪਸ 'ਚ ਜੱਗੂ ਅਤੇ ਬੁਲਟ ਦੀ ਲੜਾਈ ਹੋਈ, ਦੋਨੇ ਪਲੇਅਰ ਨੋ ਡਾਊਟ ਬਹੁਤ ਵਧੀਆ ਪਲੇਅਰ ਆ, ਟੋਪ ਦੇ ਪਲੇਅਰ ਅੱਜ ਦੇ ਟਾਈਮ ਦੇ, ਉਹਨਾਂ ਨੂੰ ਇਹ ਗੱਲ ਕਰਨੀ ਨਹੀਂ ਫੱਬਦੀ ਸੀ। ਬਹੁਤ ਮੰਦਭਾਗੀ ਘਟਨਾ ਵਾ। ਵਾਹਿ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਕੋਈ ਵੀ ਟੂਰਨਾਮੈਂਟ ਦੇ ਕਿਸੇ ਵੀ ਪਲੇਅਰ ਨਾਲ ਨਾ ਹੋਵੇ ਅਤੇ।